ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਅੱਜ ਕੱਲ੍ਹ ਮੈਂ ਕੁਕਿੰਗ ਕਰਨਾ ਸਿੱਖ ਰਹੀ ਹਾਂ, ਜਿੱਦਾਂ ਵੀ ਲਾ ਲਓ। ਤੇ ਅੱਜ ਮੈਂ ਡਿਸਾਈਡ ਕੀਤਾ ਹੈ ਜੋ ਕਿ ਮੇਰੀ ਫੇਵਰੇਟ ਰੋਟੀ ਹੈ, ਮਿੱਸੀਆਂ ਰੋਟੀਆਂ, ਜਿੱਦਾਂ ਆਪਾਂ ਕਣਕ ਵਾਲੇ ਆਟੇ 'ਚ ਪਾ ਲੈਂਦੇ ਆ, ਭਾਵੇਂ ਮੱਕੀ ਵਾਲੇ ਆਟੇ 'ਚ। ਮੱਕੀ ਦੀ ਰੋਟੀ ਬਣਾਉਣੀ ਬਹੁਤ ਔਖੀ ਹੈ ਤੇ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਨਹੀਂ ਆਉਂਦੀ, ਤੇ ਮੈਂ ਵੀ ਅੱਜ ਕੱਲ੍ਹ ਦੀ ਜਨਰੇਸ਼ਨ 'ਚ ਹਾਂ, ਮੈਨੂੰ ਵੀ ਨਹੀਂ ਆਉਂਦੀ। ਪਰ ਮੈਂ ਮੰਮੀ ਨੂੰ ਫੋਨ ਕਰਕੇ ਪੁੱਛਿਆ ਵੀ ਇਹ ਕਿੱਦਾਂ ਬਣੂਗੀ। ਜਿੱਦਾਂ ਮੱਕੀ ਦੀ ਰੋਟੀ ਦੇ ਵਿੱਚ ਮੂਲੀ ਕੱਦੂਕਸ਼ ਕਰਕੇ ਆਪਾਂ ਪਾਉਂਦੇ ਹਾਂ ਤੇ ਮੇਥੀ ਪਾਉਂਦੇ ਹਾਂ, ਲੂਣ ਮਿਰਚ ਵੀ ਉਹ ਕਰਕੇ ਤੇ ਆਪਾਂ ਬਣਾਉਂਦੇ ਆ ਪਰੌਂਠੇ ਟਾਈਪ, ਹਨਾ। ਤੇ ਕੱਦੂਕਸ਼ ਕਰ ਲਈ ਹੈ ਮੈਂ ਮੂਲੀ, ਤੇ ਉਸ ਤੋਂ ਬਾਅਦ ਹੁਣ ਆਪਾਂ ਮੇਥੀ ਸੈਪਰੇਟ ਕਰਾਂਗੇ, ਇਹਨੂੰ ਕੱਟਾਂਗੇ ਧੋ ਕੇ, ਤੇ ਫਿਰ ਉਸ ਤੋਂ ਬਾਅਦ ਬਾਕੀ ਆਪਾਂ ਬਾਅਦ 'ਚ ਕੰਟੀਨਿਊ। ਓਕੇ, ਸੋ ਗਾਇਸ, ਵੀਰੋ ਤੇ ਭੈਣੋ, ਆਪਣੀ ਮੇਥੀ ਹੋ ਚੁੱਕੀ ਹੈ ਕੱਟ, ਧੋ ਕੇ ਆਪਾਂ ਫੇਰ ਕੱਟੀ ਆ। ਮੂਲੀ is ready. ਹੁਣ ਆਪਾਂ ਆਪਣੀ ਮੰਮੀ ਨੂੰ ਕਰਾਂਗੇ ਫੋਨ ਕਿ ਹੁਣ ਇਹਦੇ 'ਚ ਕੀ ਕੀ ਕਰਨਾ ਆ। ਪਹਿਲਾਂ ਮੈਂ ਪੁੱਛ ਲਾਂ ਤੇ ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ ਕਿ ਅੱਗੇ ਕੀ ਕੀ ਕਰਨਾ ਹੈ। ਕੀ ਪਤਾ ਮੇਰੇ ਤੋਂ ਦੇਖ ਕੇ ਮਾੜੀ ਮੋਟੀ ਕੋਈ ਹੋਰ ਕੁੜੀ ਦੇ ਅੰਦਰ ਇੱਛਾ ਜਾਗ ਜੇ ਕਿ ਮੈਂ ਵੀ ਮਾੜੀ ਮੋਟੀ ਕੁਕਿੰਗ ਸਿੱਖ ਲੈਂਦੀ ਹਾਂ, ਜਿਹੜੀ ਵਿਚਾਰੀ ਨਹੀਂ ਸਿੱਖ ਗਈ ਮੇਰੇ ਵਾਂਗ। ਸੋ ਹਾਂਜੀ, ਹੁਣ ਆਪਾਂ ਕਰ ਲਿਆ ਤਿਆਰ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਸੀ, ਮੂਲੀਆਂ, ਮੇਥੀ। ਆਫਟਰ that ਮੈਂ ਪਾਇਆ ਪਿਆਜ਼, ਫਿਰ ਪਾਈ ਆਪਾਂ ਮਿਰਚ, ਤੇ ਹੁਣ ਆਪਾਂ ਇਹਦੇ 'ਚ ਐਡ ਕਰਾਂਗੇ ਨੂਣ ਮਿਰਚ, ਹਲਦੀ, ਨੂਣ ਮਿਰਚ ਉੱਤੇ ਲਾਈਕ ਵਟਐਵਰ ਕੀ ਕਹਿੰਦੇ ਇਹਨੂੰ, ਅਜਵਾਇਣ। I like it, ਅਜਵਾਇਣ the taste ਬਹੁਤ ਵਧੀਆ ਹੁੰਦਾ ਆ। ਓਕੇ, ਸੋ ਅਜਵਾਇਣ, then after that ਨੂਨ, ਥੋੜ੍ਹੀ ਜਿਹੀ ਹਲਦੀ, ਥੋੜ੍ਹੀ ਜਿਹੀ ਵਜੀ ਆ, ਤੇ ਬਾਕੀ ਵਟਐਵਰ ਮਸਾਲੇ you want to add. ਤੇ ਮੈਂ ਖਾਣ ਵਾਲੀ ਇਕੱਲੀ ਆ, ਤੇ ਸੋ ਆਪਾਂ ਸਿਰਫ ਦੋ ਨਹੀਂ ਸੌਰੀ ਚਾਰ ਕੌਲੀਆਂ ਆਪਾਂ ਬੇਸਣ ਦੀ ਛਾਣ ਕੇ ਇਹਦੇ 'ਚ ਐਡ ਕਰਾਂਗੇ। ਓਕੇ, ਤਾਂ ਫਿਰ ਆਪਾਂ ਇਹਨੂੰ ਮਿਕਸ ਕਰ ਲਾਂਗੇ। ਮੈਂ ਹੀ ਖਾਣੀ ਆ ਤਾਂ ਮੈਂ ਤਾਂ ਹੱਥ ਨਾਲ ਕਰ ਲੈਣੀ ਆ, ਤੁਸੀਂ ਜੇ ਇੱਕ ਦੂਜੇ ਨੂੰ ਖਿਲਾਉਣੀ ਆ ਤਾਂ ਕਰ ਲਿਓ ਜਿੱਦਾਂ ਵੀ ਤੁਹਾਨੂੰ ਕਰਨੀ ਆ। Okay guys, as you can see, ਹੁਣ ਇੱਦਾਂ ਅੱਡ ਅੱਡ ਆਪਾਂ ਲੈ ਕੇ, ਪਾਣੀ ਲੈ ਕੇ ਤੇ ਅੱਡ ਅੱਡ ਇਹਨੂੰ ਪੇੜੇ ਕਰਨੇ ਹੁੰਦੇ ਆ। ਤੇ ਇਹ ਮੈਂ YouTube ਤੋਂ ਟੈਕਨੀਕ ਦੇਖੀ ਆ, ਲਿਫਾਫੇ ਦੇ ਉੱਤੇ ਲਿਫਾਫਾ ਰੱਖ ਕੇ ਬੇਲਣਾ। ਤੇ here is my roti for the very first time. ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ, ਟੇਸਟੀ ਲੱਗ ਰਹੀ ਆ। ਹੁਣ ਦੇਖੋ ਬਾਕੀ ਬਹੁਤ ਜ਼ਿਆਦਾ ਡਿਫੀਕਲਟ ਆ, ਆਪਾਂ ਨੂੰ ਦੇਖਣ ਚ ਲੱਗਦਾ ਸੌਖਾ, ਅੱਡ ਅੱਡ ਆਟਾ ਉਹ ਕਰਨਾ, ਮਤਲਬ ਚੰਗੀ ਤਰ੍ਹਾਂ ਉਹਨੂੰ ਪਤਲਾ ਜਿਹਾ ਕਰ ਕਰਕੇ ਪੇੜੇ ਬਣਾਉਣੇ ਔਖੇ ਆ, ਬਟ ਬਹੁਤ ਜ਼ਿਆਦਾ ਜੀ ਕਰ ਰਿਹਾ ਸੀ ਖਾਣ ਦਾ। ਸੋ ਜੀ ਪੋਲੀਥੀਨ ਲਿੱਤਾ, ਪੇੜਾ ਰੱਖਿਆ ਉਹਦੇ ਤੇ, ਅਗੇਨ ਆਪਾਂ ਲਿਫਾਫਾ ਰੱਖਿਆ। ਓਕੇ, ਇੱਦਾਂ ਹਲਕਾ ਜਿਹਾ ਪ੍ਰੈਸ਼ਰ ਲਾਈਕ this. Okay, ਲਿੱਤਾ ਬੇਲਣਾ, ਉਤੋਂ ਬੇਲਤਾ। ਓਕੇ, ਐਂਡ ਫਿਰ ਇਹਨੂੰ ਚੱਕਣਾ ਆ।
ਤੇ ਉੱਥੇ ਪਾ ਦੇਣਾ ਆ।
ਬਣ ਜਾਂਦੀ ਆ। It's look shape ਨਹੀਂ ਗੋਲ ਆਈ, ਖਾਣੀ ਆ, ਕੋਈ ਚੱਕਰ ਨਹੀਂ। ਮੈਂ ਤੁਹਾਨੂੰ ਦਿਖਾ ਦੇਣੀ ਆ ਬਈ ਬਸ। ਓਕੇ, ਫਿਰ ਜਦੋਂ ਤਵੇ ਤੇ ਪਾਣਾ ਆ, ਪਹਿਲਾਂ ਤੇਲ, ਬਟਰ ਜੋ ਵੀ, ਫਿਰ ਉਸ ਤੋਂ ਬਾਅਦ ਰੱਖਣੀ ਆ। ਇਹ ਚੱਕ ਕੇ ਇਦਾਂ ਹੀ ਚੱਕ ਲੈਣਾ ਆ, ਲਾਈਕ ਇਦਾਂ ਹੀ। ਓਕੇ, ਤੇ ਇੱਥੇ ਰੱਖ ਲੈਣਾ ਆ ਤੇ ਉੱਤੋਂ ਵੀ ਬਟਰ ਲਾ ਦੇਣਾ ਆ। That's it.
ਤੇ ਇਦਾਂ ਇਦਾਂ ਦੇ ਉਹਦੇ ਨਾਲ ਥੱਲਣਾ ਆ, ਨੋਟ।